ਅੰਮ੍ਰਿਤਸਰ 'ਚ ਸਨਾਤਨ ਸੇਵਾ ਸਮਿਤੀ ਪੰਜਾਬ ਮਾਝਾ ਜੋਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਨਵੀਂ ਨਿਯੁਕਤੀਆਂ ਕੀਤੀਆਂ ਗਈਆਂ। ਇਸ ਮੌਕੇ ਪੰਜਾਬ ਸਰਕਾਰ ਦੇ ਐਡਵਾਈਜ਼ਰ ਦੀਪਕ ਬਾਲੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਪ੍ਰੈਸ ਕਾਨਫਰੰਸ ਦੌਰਾਨ ਮਾਝਾ ਜੋਨ ਦੇ ਦੋ ਜ਼ਿਲ੍ਹਿਆਂ ਅੰਮ੍ਰਿਤਸਰ ਤੇ ਤਰਨਤਾਰਨ ਲਈ ਨਿਯੁਕਤੀ ਪੱਤਰ ਸੌਂਪੇ ਗਏ। ਮੀਡੀਆ ਨਾਲ ਗੱਲ ਕਰਦੇ ਦੀਪਕ ਬਾਲੀ ਨੇ ਕਿਹਾ ਕਿ ਸਨਾਤਨ ਸੇਵਾ ਸਮਿਤੀ ਸਨਾਤਨ ਦੇ ਪ੍ਰਚਾਰ ਪ੍ਰਸਾਰ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਭਾਰਤੀ ਸੰਸਕਾਰ ਪਹੁੰਚਾਉਣ ਲਈ ਸ਼ਾਨਦਾਰ ਕੰਮ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਸਨਾਤਨ ਸਾਡੇ ਜੀਵਨ ਦਾ ਅਟੂਟ ਹਿੱਸਾ ਹੈ ਤੇ ਸਾਡੇ ਧਾਰਮਿਕ ਗ੍ਰੰਥ ਸਾਨੂੰ ਮਾਨਵਤਾ, ਪਿਆਰ, ਤਰਸ ਤੇ ਸਮਾਜਿਕ ਸੰਬੰਧ ਮਜ਼ਬੂਤ ਕਰਨ ਦੀ ਸਿੱਖਿਆ ਦਿੰਦੇ ਨੇ। ਧਰਮ ਦਾ ਅਸਲ ਅਰਥ ਸਮਾਜ ਦੀ ਸੇਵਾ ਤੇ ਲੋਕਾਂ ਨਾਲ ਚੰਗਾ ਵਿਵਹਾਰ ਕਰਨਾ ਹੈ। ਦੀਪਕ ਬਾਲੀ ਨੇ ਸਨਾਤਨ ਸੇਵਾ ਸਮਿਤੀ ਦੇ ਪ੍ਰਧਾਨ ਬੀ ਕੇ ਕੁਮਾਰ ਸ਼ਰਮਾ ਤੇ ਮਾਝਾ ਜ਼ੋਨ ਇੰਚਾਰਜ ਪ੍ਰਵਣ ਧਵਨ ਦੀ ਸ਼ਲਾਘਾ ਕਰਦੇ ਕਿਹਾ ਕਿ ਇਹ ਸੰਸਥਾ ਪੂਰੇ ਪੰਜਾਬ 'ਚ ਸਕਰੀय ਹੈ ਤੇ ਪਿਛਲੇ ਦਿਨਾਂ pathankot 'ਚ ਵੀ ਇੱਕ ਵੱਡਾ ਤੇ ਪ੍ਰਭਾਵਸ਼ਾਲੀ ਸਮਾਗਮ ਕੀਤਾ ਗਿਆ। ਉਹਨਾਂ ਨੇ ਸਾਰੇ ਨਵਨਿਯੁਕਤ ਅਹੁਦੇਦਾਰਾਂ ਨੂੰ ਵਧਾਈ ਦਿੱਤੀ ਤੇ ਕਿਹਾ ਕਿ ਉਹ ਆਪਣੀ ਸਮੇਂ, ਸਾਧਨਾ ਤੇ ਵਿਚਾਰਾਂ ਨਾਲ ਸਮਾਜ ਸੇਵਾ 'ਚ ਯੋਗਦਾਨ ਪਾਵਣ। ਇਸ ਦੌਰਾਨ ਦੀਪਕ ਬਾਲੀ ਨੇ ਅੰਮ੍ਰਿਤਸਰ ਨੂੰ ਮਿਲੇ ਪਵਿੱਤਰ ਸ਼ਹਿਰ ਦੇ ਦਰਜੇ ਦੇ ਮਾਮਲੇ 'ਚ ਨਾਨ ਵੈਜ ਦੁਕਾਨਦਾਰਾਂ ਵੱਲੋਂ ਕੀਤੇ ਜਾ ਰਹੇ ਵਿਰੋਧ ਤੇ ਵੀ ਪ੍ਰਤੀਕਿਰਿਆ ਦਿੱਤੀ। ਉਹਨਾਂ ਨੇ ਕਿਹਾ ਕਿ ਇਹ ਮਾਮਲਾ ਵਪਾਰ ਦਾ ਨਹੀਂ, ਬਲਕਿ ਗੁਰੂਆਂ ਦੀ ਸ਼ਹਾਦਤ ਤੇ ਸ਼ਰਧਾ ਨਾਲ ਜੁੜਿਆ ਹੋਇਆ ਹੈ। ਸਰਕਾਰ ਵੱਲੋਂ ਲਿਆ ਗਿਆ ਫੈਸਲਾ ਲਾਗੂ ਹੋਏਗਾ ਤੇ ਐਡਮਿਨਿਸਟ੍ਰੇਸ਼ਨ ਇਸ ਨੂੰ ਜਲਦ ਅਮਲ 'ਚ ਲਿਆਵੇਗੀ। ਉਹਨਾਂ ਨੇ ਕਿਹਾ ਕਿ ਪਵਿੱਤਰ ਧਰਤੀ ਤੇ ਜਨਮ ਲੈਣਾ ਮਾਣ ਦੀ ਗੱਲ ਹੈ ਤੇ ਨਿੱਜੀ ਲਾਭ ਕੌਮ ਤੋਂ ਉੱਪਰ ਨਹੀਂ ਹੋ ਸਕਦਾ।
ਤੁਹਾਡੇ ਸਮਾਜ 'ਚ, ਤੁਹਾਡੇ ਸਮੇਂ 'ਚ ਜੀ ਰਹੇ ਲੋਕ ਆ, ਉਹਨਾਂ ਦੇ ਪ੍ਰਤੀ ਤੁਹਾਡਾ ਵਿਵਹਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਤੁਹਾਡੇ ਅੰਦਰ ਤਰਸ ਦੀ, ਪਿਆਰ ਦੀ, ਕੋਮਲਤਾ ਦੀ ਭਾਵਨਾ ਕਿਵੇਂ ਪੈਦਾ ਹੋ ਸਕਦੀ ਹੈ, ਇਹ ਸਾਡੇ ਧਾਰਮਿਕ ਗ੍ਰੰਥ ਸਾਨੂੰ ਸਿਖਾਉਂਦੇ ਆ। ਤੋ ਸਨਾਤਨ ਦਾ ਆਧਾਰ ਜਿਹੜਾ ਉਹ ਸਾਡੇ ਪੁਰਾਤਨ ਗ੍ਰੰਥ ਆ, ਜਿਹੜੇ ਰਿਗਵੇਦ ਤੋਂ ਸ਼ੁਰੂ ਹੋ ਕੇ ਵਰਤਮਾਨ ਸਮੇਂ ਤੱਕ ਸਾਡੇ ਕੋਲ ਇੱਕ ਬਹੁਤ ਚੰਗੇ ਮਨੁੱਖ ਦੀ ਸਿਰਜਣਾ ਵਾਲੇ ਗੁਣ ਲੈ ਕੇ ਆਉਂਦੇ ਆ। ਸੋ ਅੱਜ ਇਹ ਸੰਸਥਾ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਆ। ਪਿਛਲੇ ਦਿਨਾਂ 'ਚ ਮੈਨੂੰ ਹੁਸ਼ਿਆਰ pathankot ਜਾਣ ਦਾ ਮੌਕਾ ਮਿਲਿਆ ਸੀ। ਉੱਥੇ ਵੀ ਮੈਂ ਦੇਖਿਆ ਕਿ pathankot 'ਚ ਬਹੁਤ ਚੰਗਾ ਵੱਡਾ ਇਕੱਠ ਇਹਨਾਂ ਨੇ ਕੀਤਾ ਸੀ ਔਰ ਜਿਸ ਸਾਦੇ ਔਰ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਇਹ ਆਪਣੀ ਗੱਲ ਲੋਕਾਂ ਨਾਲ ਰੱਖਦੇ ਆ, ਬਹੁਤ ਪ੍ਰੇਰਨਾਦਾਇਕ ਵੀ ਆ ਔਰ ਪ੍ਰਭਾਵਸ਼ਾਲੀ ਵੀ ਆ। ਤੋ ਅੱਜ ਇੱਥੇ ਸਨਾਤਨ ਸੇਵਾ ਸਮਿਤੀ ਵੱਲੋਂ ਕੁਝ ਨਿਯੁਕਤੀ ਪੱਤਰ ਜਿਹੜੇ ਉਹ ਦਿੱਤੇ ਜਾਣੇ ਆ। ਮਾਝਾ ਜ਼ੋਨ ਦੇ ਦੋ ਜ਼ਿਲ੍ਹਿਆਂ ਅੰਮ੍ਰਿਤਸਰ ਔਰ ਤਰਨਤਾਰਨ ਸਾਹਿਬ।
ਤੋ ਉਹਨਾਂ ਦੋਵਾਂ ਜ਼ਿਲ੍ਹਿਆਂ ਦੇ ਨਿਯੁਕਤੀ ਪੱਤਰ ਦੇਣ ਦੇ ਲਈ ਇਹਨਾਂ ਨੇ ਮੈਨੂੰ ਕਿਹਾ ਅਤੇ ਮੈਨੂੰ ਲੱਗਿਆ ਕਿ ਇਹ ਬੜਾ ਚੰਗਾ ਕੰਮ ਹੈ, ਮੈਨੂੰ ਜ਼ਰੂਰ ਜਾਣਾ ਚਾਹੀਦਾ। ਅਤੇ ਇੱਥੇ ਪ੍ਰਣਵ ਧਵਨ ਜੀ ਜਿਹੜੇ ਸਾਡੇ ਇੰਚਾਰਜ ਨੇ, ਬਿਲਕੁਲ ਦਿਨ ਰਾਤ ਮਿਹਨਤ ਕਰ ਰਹੇ ਨੇ। ਵਿਜੇ ਜੀ ਨੇ ਜਿਸ ਤਰ੍ਹਾਂ ਵੀ ਆਪਣਾ ਸੰਗਠਨ ਬਣਾਇਆ ਔਰ ਨਾਲ ਦੀ ਨਾਲ ਵਰੁਣ ਜੀ ਲੁਧਿਆਣਾ ਤੋਂ ਆਏ ਨੇ। ਸੋ ਮੈਂ ਸਾਰਿਆਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਣੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਔਖਾ ਹੁੰਦਾ ਬੜਾ ਕਿ ਤੁਸੀਂ ਆਪਣੇ ਪਰਿਵਾਰ ਦੇ ਸਮੇਂ ਚੋਂ ਕੱਢ ਕੇ ਸਮਾਂ ਦੇਣਾ, ਆਪਣੇ ਆਰਥਿਕ ਵਸੀਲਿਆਂ ਚੋਂ ਕੱਢ ਕੇ ਤੁਸੀਂ ਇਸ ਸੰਗਠਨ ਦੀ ਆਰਥਿਕਤਾ ਨੂੰ ਚਲਾਉਣਾ, ਬਾਕੀ ਆਪਣੇ ਚੰਗੇ ਵਿਚਾਰਾਂ ਨੂੰ ਹੋਰ ਸਮਾਜ ਵਿੱਚ ਫੈਲਾਉਣਾ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ ਔਰ ਆਸ ਕਰਦਾ ਕਿ ਤੁਸੀਂ ਆਪਣੇ ਕੰਟਰੀਬਿਊਸ਼ਨ ਦੇ ਨਾਲ, ਆਪਣੇ ਯੋਗਦਾਨ ਦੇ ਨਾਲ ਆਪਾਂ ਇੱਕ ਬਿਹਤਰ ਸਮਾਜ ਸਿਰਜਣ ਵਿੱਚ ਯੋਗਦਾਨ ਪਾਵਾਂਗੇ। ਅਲਟੀਮੇਟਲੀ ਤਾਂ ਸਾਡੇ ਸਾਰਿਆਂ ਦਾ ਸਰਵਾਈਵਲ ਜਿਹੜਾ ਆ ਉਹ ਤਾਂ ਹੀ ਆ ਜੇ ਸਾਡਾ ਸਮਾਜ ਵਧੀਆ ਆ, ਕਿਉਂਕਿ ਮੈਂ ਆਪਣਾ ਸਾਰਾ ਜੀਵਨ, ਕੋਈ ਵੀ ਵਿਅਕਤੀ ਆਪਣਾ ਸਾਰਾ ਜੀਵਨ ਘਰ ਦੀ ਚਾਰ ਦੀਵਾਰੀ 'ਚ ਕੈਦ ਹੋ ਕੇ ਨਹੀਂ ਕੱਟ ਸਕਦਾ। ਉਹਦੇ ਲਈ ਜ਼ਰੂਰੀ ਆ ਕਿ ਬਿਹਤਰ ਸਮਾਜ ਸਿਰਜਿਆ ਜਾਵੇ, ਜਿੱਥੇ ਸਾਡੇ ਵਿਚਾਰ, ਜਿੱਥੇ ਸਾਡਾ ਪਰਿਵਾਰ, ਜਿੱਥੇ ਸਾਡੇ ਬੱਚੇ ਚੰਗਾ ਜੀਵਨ, ਸੁਖਮਈ ਜੀਵਨ ਜਿਹੜਾ ਬਤੀਤ ਕਰ ਸਕਣ। ਸੋ ਸਾਰੇ ਹੀ ਅਹੁਦੇਦਾਰ ਸਾ ਅਹੁਦੇਦਾਰ ਸਾਹਿਬਾਨ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਣੇ ਆ, ਉਹਨਾਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਸਨਾਤਨ ਸੇਵਾ ਸਮਿਤੀ ਵੱਲੋਂ ਕੀਤੇ ਜਾ ਰਹੇ ਵੱਡੇ ਤੇ ਪ੍ਰਭਾਵਸ਼ਾਲੀ ਕੰਮਾਂ ਦੀ ਖੂਬ ਪ੍ਰਸ਼ੰਸਾ ਕਰਦਾ ਮੈਂ ਆਮ ਆਦਮੀ ਪਾਰਟੀ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਅਸ਼ੋਰ ਕਰਦਾ ਕਿ ਤੁਸੀਂ ਸਮਾਜ ਦੇ ਕੰਮ ਕਰੋ, ਤੁਸੀਂ ਨੇਕ ਕੰਮ ਕਰੋ, ਬਿਹਤਰ ਸਮਾਜ ਦੀ ਸਿਰਜਣਾ 'ਚ ਆਪਣਾ ਯੋਗਦਾਨ ਪਾਓ, ਜੋ ਆਮ ਆਦਮੀ ਪਾਰਟੀ ਔਰ ਜੋ ਪੰਜਾਬ ਸਰਕਾਰ ਤੋਂ ਤੁਸੀਂ ਤਵੱਕੋ ਰੱਖਦੇ ਆ, ਉਮੀਦ ਰੱਖਦੇ ਆ ਯੋਗਦਾਨ ਦੀ, ਉਹਦੇ ਨਾਲੋਂ ਦਸ ਗੁਣਾ ਵੱਧ ਕੇ ਅਸੀਂ ਤੁਹਾਡੇ ਨਾਲ ਯੋਗਦਾਨ ਪਾਵਾਂਗੇ। ਧੰਨਵਾਦ।
ਦੀਪਕ ਜੀ, ਕਾਊ ਸੈਸ ਬਹੁਤ ਇਕੱਠਾ ਕੀਤਾ ਜਾਂਦਾ ਹੈ। ਕਾਊ ਸੈਸ ਕਾਫੀ ਜਿੰਨੇ ਵੀ ਅਹ, ਤੁਹਾਡੇ ਵਿਭਾਗ ਹੈਗੇ ਨੇ, ਪਰ ਕਾਊ ਸੈਸ ਦੱਬ ਕੇ ਬੈਠੇ ਹੋਏ ਨੇ, ਗਊਆਂ ਜਿਹੜੀ ਕਿ ਰੁਲ ਰਹੀਆਂ ਨੇ, ਉਹਨਾਂ ਨੂੰ ਤਮਾਮ ਜਿਹੜੀ ਸੜਕਾਂ ਤੇ ਹੀ ਦੇਖਿਆ ਜਾਂਦਾ ਜ਼ਿਆਦਾ ਹੈ ਨਾ, ਤੇ ਉਹਨਾਂ ਵਾਸਤੇ ਗਊਸ਼ਾਲਾ ਵੀ ਨਹੀਂ ਹੈਗੀਆਂ ਸਰ।
ਬਿਲਕੁਲ ਗੱਲ ਤੁਹਾਡੀ ਸਹੀ ਆ। ਪਿਛਲੇ ਪਿਛਲੇ ਦਿਨਾਂ 'ਚ ਵੀ ਇਹਦੇ 'ਤੇ ਵਿਚਾਰ ਚਰਚਾ ਹੋਇਆ ਸੀਗਾ। ਫਿਰ ਇਹ ਇਲੈਕਸ਼ਨਸ ਆ ਗਈ ਸੀ ਤਰਨਤਾਰਨ ਦੀ, ਉਸ ਤੋਂ ਬਾਅਦ ਇਲੈਕਸ਼ਨ ਦੂਸਰੀ ਆ ਗਈ। ਲੇਕਿਨ ਇਹ ਜਲਦ ਅਸੀਂ ਹੋ ਸਕਦਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਇਸੇ ਮੁੱਦੇ 'ਤੇ ਮੀਟਿੰਗ ਬੁਲਾਵਾਂਗੇ ਔਰ ਜਿਹੜਾ ਕਾਊ ਸੈਸ ਇਕੱਠਾ ਕੀਤਾ ਜਾਂਦਾ ਉਹਦੀ ਡਿਸਟਰੀਬਿਊਸ਼ਨ ਪ੍ਰਕਿਰਿਆ ਕੀ ਹੋਣੀ ਚਾਹੀਦੀ ਆ ਔਰ ਜਿੱਥੇ ਉਹ ਜਾ ਰਿਹਾ ਕੀ ਉਹ ਠੀਕ ਤਰੀਕੇ ਨਾਲ ਲੱਗ ਰਿਹਾ, ਉਸ ਤਰੀਕੇ ਉਹਦੀ ਉਹਦੀ ਜਿਹੜੀ ਟਰਾਂਸਪੇਰੈਂਸੀ ਆ ਉਹਨੂੰ ਬਰਕਰਾਰ ਕੀਤਾ ਜਾਵੇਗਾ। ਬਿਲਕੁਲ ਅਸੀਂ ਵੀ ਦੇਖਦੇ ਹਾਂ ਕਿ ਸੜਕਾਂ 'ਤੇ ਜਿਸ ਤਰੀਕੇ ਨਾਲ ਗਾਂ ਦਿਖਦੀ ਆ, ਉਹ ਦਿਖਣੀ ਨਹੀਂ ਚਾਹੀਦੀ। ਸੋ ਆਲਰੇਡੀ ਮੈਂ ਵਿਜੇ ਜੀ ਨਾਲ ਇੱਕ ਵਾਰੀ ਡਿਸਕਸ ਕੀਤਾ ਸੀਗਾ ਇਹਨਾਂ ਨੇ, ਤੇ ਮੈਂ ਕਿਹਾ ਸੀਗਾ ਵੀ ਆਹ ਇਲੈਕਸ਼ਨਾਂ ਲਗਾਤਾਰ ਚੱਲਦੀਆਂ ਰਹੀਆਂ, ਹੁਣ ਇਲੈਕਸ਼ਨ ਦੇ ਵਿਹਲੇ ਹੋਏ ਆ, ਮੇਰਾ ਖਿਆਲ ਜਨਵਰੀ ਪੰਦਰਾਂ ਕੁ ਤੱਕ ਇਹਦੀ ਮੀਟਿੰਗ ਕਾਲ ਕਰਕੇ ਸਟੇਟ ਲੈਵਲ ਦੀ ਸਾਰੀਆਂ ਜਿਹੜੀਆਂ ਗਊਸ਼ਾਲਾਵਾਂ ਹੈ, ਜਿੰਨੀਆਂ ਵੀ ਰਜਿਸਟਰਡ ਆ, we'll call all of them, we'll take their suggestions ਕਿ ਉਹ ਇਹਦੇ ਫੈਲਾਅ ਲਈ, ਇਹਦੇ ਵਿਸਤਾਰ ਲਈ, ਇਹਦੀ ਬਿਹਤਰ ਕਾਰਗੁਜ਼ਾਰੀ ਲਈ ਕੀ ਮੰਗ ਕਰਦੇ ਆ। ਜੋ ਵੀ ਕਹਿਣਗੇ, ਪੂਰੀ ਤਰ੍ਹਾਂ ਨਾਲ ਪੰਜਾਬ ਸਰਕਾਰ ਇਸ ਗੱਲ ਨਾਲ ਸਹਿਮਤ ਹੋਏਗੀ।
ਜ਼ਮੀਨੀ ਪੱਧਰ ਤੇ ਕੰਮ ਨਜ਼ਰ ਆਏ?
ਹੰਡਰਡ ਪਰਸੈਂਟ। ਦੇਖੋ, ਆਮ ਆਦਮੀ ਪਾਰਟੀ ਜ਼ਮੀਨ 'ਚੋਂ ਪੈਦਾ ਹੋਈ ਹੈ, ਇਹ ਕੋਈ ਅਸਮਾਨੋਂ ਡਿੱਗੀ ਜਾਂ ਘਰਾਣਿਆਂ 'ਚੋਂ ਪੈਦਾ ਹੋਈ ਪਾਰਟੀ ਨਹੀਂ ਹੈ। ਹਰ ਉਹ ਵਿਅਕਤੀ ਹਰ ਉਹ ਗੱਲ ਨੂੰ ਮਹਿਸੂਸ ਕਰਦਾ ਜੋ ਵੀ ਕਿਸੇ ਆਮ ਪਰਿਵਾਰ 'ਚ ਕੋਈ ਦਿੱਕਤ ਆ, ਕੋਈ ਖੁਸ਼ੀ ਆ, ਹਰ ਤਰ੍ਹਾਂ ਦੇ ਦੁੱਖ ਨੂੰ, ਹਰ ਤਰ੍ਹਾਂ ਦੇ ਸੁੱਖ ਨੂੰ, ਹਰ ਤਰ੍ਹਾਂ ਦੀ ਤੰਗੀ ਨੂੰ, ਹਰ ਤਰ੍ਹਾਂ ਦੀ ਸਰੱਗੀ ਨੂੰ ਮਹਿਸੂਸ ਕਰਦਾ। ਸਾਰੇ ਬੰਦੇ ਆਮ ਘਰਾਂ ਦੇ ਆ। ਸੋ ਅਸੀਂ ਮੇਰੇ ਤੋਂ ਕੋਈ ਵੀ ਚੀਜ਼ ਜ਼ਿੰਦਗੀ ਦੀ ਐਸੀ ਵੱਖ ਨਹੀਂ ਹੈ ਜਿਹੜੀ ਕੋਈ ਵੀ ਵਿਅਕਤੀ ਮਹਿਸੂਸ ਕਰਦਾ ਤੇ ਮੈਂ ਜ਼ਿੰਦਗੀ 'ਚ ਨਾ ਮਹਿਸੂਸ ਕੀਤੀ ਹੋਵੇ।
ਧਾਰਮਿਕ ਸਥਾਨਾਂ ਦੇ ਵੈਲਫੇਅਰ ਵਾਸਤੇ
ਸਰ, ਕਲਚਰ ਵਿਭਾਗ ਆਪਦੇ ਕੋਲ ਹੈ ਤੇ ਕਲਚਰ ਵਿਭਾਗ ਦੇ ਜਿਵੇਂ ਐਡਵਾਈਜ਼ਰ ਔਰ ਟੂਰਿਜ਼ਮ ਵਿਭਾਗ। ਸਰ, ਜਿਸ ਤਰ੍ਹਾਂ ਕਿ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਨਾ ਇੱਕ ਫੰਡ ਮਿਲਦਾ ਹੈ ਕਿ ਮੀਡੀਆ ਜਾਂ ਫਿਲਮ ਇੰਡਸਟਰੀ ਨੂੰ, ਉਹ ਸ਼ੂਟਿੰਗ ਵਾਸਤੇ, ਜਿਸ ਤਰ੍ਹਾਂ ਆਪਾਂ ਉਹ ਫੰਡ ਇਸ ਵਾਰ ਰਿਲੀਜ਼ ਨਹੀਂ ਕੀਤਾ ਗਿਆ।
ਨਹੀਂ, ਮੇਰਾ ਖਿਆਲ ਨਹੀਂ ਜੀ ਕਿ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਕੋਈ ਫੰਡ ਹੈ ਨਹੀਂ।
ਸਰ, ਐਕਚੁਅਲੀ ਮੈਂ ਕੋਈ ਡਾਕੂਮੈਂਟਰੀ ਅੰਮ੍ਰਿਤਸਰ ਤੋਂ ਹੀ ਕਰ ਰਹੀ ਸੀ, ਉਹਦੇ ਵਿੱਚ ਕੋਈ ਸਾਨੂੰ ਪਤਾ ਲੱਗਾ ਕਿ ਇਸ ਵਾਰ ਫੰਡ ਜਿਹੜਾ ਨਹੀਂ ਆਇਆ।
ਦੇਖੋ, ਮੈਂ ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਮੈਂ ਪਤਾ ਕੀਤਾ ਸੀਗਾ, ਫੰਡ ਨਹੀਂ ਹੋ ਸਕਦਾ, ਕੋਈ ਸਬਸਿਡੀ ਜ਼ਰੂਰ ਹੋ ਸਕਦੀ ਆ।
ਗ੍ਰਾਂਟਾਂ ਆਉਂਦੀਆਂ ਬਾਕੀ ਤੋਂ।
ਔਰ ਜਿਹੜੀ ਅਸੀਂ ਨਵੀਂ ਫਿਲਮ ਪਾਲਿਸੀ ਬਣਾ ਰਹੇ, ਉਹਦੇ ਵਿੱਚ ਜ਼ਰੂਰ ਇਹ ਪਾ ਰਹੇ ਹਾਂ ਕਿ ਕੋਈ ਵੀ ਐਸਾ ਟੌਪਿਕ ਜਿਹੜਾ ਪੰਜਾਬ 'ਚ ਹੋਵੇ, ਜਿਹਦੇ 'ਚ ਪੰਜਾਬ ਕੁਛ ਪਰਸੈਂਟ ਦਿਖਾਇਆ ਜਾਵੇ, ਜਿਹੜਾ ਕਿਸੇ ਵੀ ਤਰ੍ਹਾਂ ਦੇ ਨਸ਼ੇ ਨੂੰ, ਹਥਿਆਰਾਂ ਨੂੰ ਨਾ ਉਤਸ਼ਾਹ ਦਿੰਦਾ ਹੋਵੇ, ਉਹ ਕਰੇਗਾ। ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਪਾਲਿਸੀ ਜ਼ਰੂਰ ਇਹਦੇ 'ਤੇ ਬਣ ਰਹੀ ਹੈ, ਕਾਫੀ ਡਰਾਫਟ ਤਿਆਰ ਵੀ ਹੋ ਗਿਆ। ਵੀਲ ਡੈਫੀਨਿਟਲੀ ਪੁਸ਼ ਜਿੰਨੇ ਵੀ ਕ੍ਰੀਏਟਿਵ ਲੋਕ ਆ ਜਿਹੜੇ ਬਿਹਤਰ, ਮੇਰਾ ਤਾਂ ਇੱਕੋ ਹੀ ਮਕਸਦ ਆ ਕਿ ਬਿਹਤਰ ਪੰਜਾਬ ਦੀ ਸਿਰਜਣ 'ਤੇ ਆਪਾਂ ਕਿਵੇਂ ਯੋਗਦਾਨ ਪਾ ਸਕਦੇ ਹਾਂ। ਸੋ ਮੈਨੂੰ ਤੁਹਾਡਾ ਗੱਲ ਸਹੀ ਲੱਗੀ ਆ ਜ਼ਰੂਰ, ਮੇਰੇ ਆਪਣੇ ਮਨ 'ਚ ਵੀ ਸੀਗਾ। ਆਲਰੇਡੀ ਸਾਡੀ ਪਿਛਲੀ ਮੀਟਿੰਗ ਦੇ ਵਿੱਚ ਮੈਂ ਇਹ ਗੱਲ ਕੀਤੀ ਵੀ ਸੀਗੀ ਕਿ ਈਵਨ ਉਹ ਕਹਿੰਦੇ ਸੀ ਫੀਚਰ ਫਿਲਮ, ਮੈਂ ਕਿਹਾ ਫੀਚਰ ਫਿਲਮ ਹਰ ਕੋਈ ਬੰਦਾ ਬਣਾ ਨਹੀਂ ਸਕਦਾ, ਚਾਹੇ ਕੋਈ ਫੀਚਰ ਫਿਲਮ ਹੋਵੇ, ਸ਼ਾਰਟ ਫਿਲਮ ਹੋਵੇ, ਭਾਵੇਂ ਕੋਈ ਡਾਕੂਮੈਂਟਰੀ ਹੋਵੇ, ਉਹਦੇ 'ਚ ਜਿਹਦੇ 'ਚ ਵੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਔਰ ਪੰਜਾਬ ਕਿੰਨੇ ਸੈਕਿੰਡ ਦਿਖਾਇਆ, ਕਿੰਨੇ ਮਿੰਟ ਦਿਖਾਇਆ ਜਾਣਾ ਚਾਹੀਦਾ, ਉਹਦੇ ਆਧਾਰ 'ਤੇ ਉਹਨਾਂ ਡਾਕੂਮੈਂਟਰੀਜ਼ ਨੂੰ ਸਬਸਿਡੀ ਡੈਫੀਨੇਟਲੀ ਮਿਲੂ।
ਧਾਰਮਿਕ ਸਥਾਨਾਂ ਦੇ ਬਹੁਤ ਸਾਰੇ ਪੈਸੇ ਜਾਂ ਫੰਡ ਜਿਹੜੇ ਉਹਨਾਂ ਵੈਲਫੇਅਰ ਵਾਸਤੇ ਜਿਹੜੇ ਉਹ ਸਰਕਾਰ ਵੱਲੋਂ ਰੁਕੇ ਹੋਏ, ਕਾਫੀ ਜਿਹੜੇ ਡਿਵੈਲਪਮੈਂਟ ਪ੍ਰੋਜੈਕਟ ਨੇ, ਉਹਨਾਂ ਬਾਰੇ ਤੁਸੀਂ ਕਹੋਗੇ?
ਮੈਨੂੰ ਤੁਸੀਂ ਜਾਣਕਾਰੀ ਦੱਸੋ ਕਿ ਕਿਹੜੇ ਕਿਹੜੇ ਹੈਗੇ ਆ, ਮੈਂ ਜ਼ਰੂਰ ਉਹਨਾਂ ਨੂੰ ਕਢਵਾ ਕੇ, ਅਸੀਂ ਤੇ ਪੈਸਾ ਜਿਹੜਾ ਪਿਛਲੇ ਕਈ ਸਰਕਾਰਾਂ ਦਾ ਰੁਕਿਆ ਸੀ ਉਹ ਪੈਸਾ ਕੱਢ ਦਿੱਤਾ, ਸਾਡੇ ਤਾਂ ਇੱਕ ਰੁਪਈਆ ਵੀ ਹੋਲਡ ਨਹੀਂ ਹੈ। ਸਾਡੇ ਤਾਂ ਕਈ ਐਸੇ ਐਸੇ ਆ ਜਿਹੜੇ ਕਈ ਕਈ ਸਾਲਾਂ ਤੋਂ ਫਾਈਲਾਂ ਨੂੰ ਹੱਥ ਨਹੀਂ ਲੱਗਿਆ ਸੀਗਾ, ਉਹ ਫਾਈਲਾਂ ਸਾਰੀਆਂ ਪੁਸ਼ ਕੀਤੀਆਂ। ਤੁਸੀਂ ਕੋਈ ਵੀ ਵਿਅਕਤੀ ਤੇ ਧਿਆਨ 'ਚ ਲਿਆਏਗਾ ਕਿ ਕਿਸੇ ਗੁਰਦੁਆਰਾ ਸਾਹਿਬ ਦਾ, ਕਿਸੇ ਮੰਦਰ ਦਾ, ਕਿਸੇ ਗਿਰਜਾ ਦਾ, ਕਿਸੇ ਮਸਜਿਦ ਦਾ ਕੋਈ ਵੀ ਫੰਡ ਕਿਤੇ ਰੁਕਿਆ ਪਿਆ ਔਰ ਉਹ ਉਹਦਾ ਹੱਕ ਬਣਦਾ ਆ, ਉਹ ਉਹਨਾਂ ਦਾ ਫੰਡ ਆ, ਤੇ definitely that will be allocated very.
ਅੱਛਾ, ਇੱਕ ਹੋਰ ਸਵਾਲ ਹੈ, ਪਵਿੱਤਰ ਸ਼ਹਿਰ ਦਾ ਨਗਰ ਅਹ ਜਿਹੜਾ ਦਰਜਾ ਦਿੱਤਾ ਅੰਮ੍ਰਿਤਸਰ ਸਾਹਿਬ ਨੂੰ, ਹੁਣ ਇੱਥੇ ਪ੍ਰੋਟੈਸਟ ਸ਼ੁਰੂ ਹੋਣਾ ਸ਼ੁਰੂ ਹੋ ਗਿਆ ਕਿ ਵਾਲ ਸਿਟੀ ਦੇ ਅੰਦਰ ਜਿਹੜੇ ਚਿਕਨ ਦੀਆਂ ਜਾਂ ਸ਼ਰਾਬ, ਮੀਟ, ਮਾਸ ਦੀਆਂ ਦੁਕਾਨਾਂ ਨੇ, ਉਹ ਚਿਕਨ ਵਾਲੇ ਪ੍ਰੋਟੈਸਟ ਕਰ ਰਹੇ ਨੇ ਕਿ ਸਾਨੂੰ ਬਾਹਰ ਨਾ ਕੱਢਿਆ ਜਾਵੇ।
ਦੇਖੋ, ਇਹ ਇਹ ਗੱਲ ਉਹਨਾਂ ਦੇ ਚਿਕਨ ਦੀ ਨਹੀਂ ਹੈ, ਗੱਲ ਉਹਨਾਂ ਸ਼ਹਾਦਤਾਂ ਦੀ ਆ। ਜੇ ਉਹਨਾਂ ਨੇ ਨਹੀਂ ਸੋਚਿਆ ਸਮਾਜ ਲਈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਆ, ਉਹਨਾਂ ਨੇ ਵਪਾਰ ਨਹੀਂ ਸੋਚਿਆ, ਉਹਨਾਂ ਨੇ ਪਰਿਵਾਰ ਨਹੀਂ ਸੋਚਿਆ। ਜੇ ਉਹ ਇਸ ਤਰ੍ਹਾਂ ਕਰ ਰਹੇ ਹੈ ਤੇ ਇਹ ਮਾੜੀ ਗੱਲ। ਇਹ ਗੁਰੂ ਦੀ ਸ਼ਰਧਾ ਹੈ, ਜਿਸ ਗੁਰੂ ਨੇ ਸਾਡੇ ਕਰਕੇ ਆਪਣਾ ਜੀਵਨ ਕੁਰਬਾਨ ਕਰ ਦਿੱਤਾ। ਉਹ ਗੁਰੂ ਤੇਗ ਬਹਾਦਰ ਸਾਹਿਬ ਗਏ, ਉਹਨਾਂ ਦੇ ਬ- ਬੇਟਾ ਗਿਆ, ਉਹਨਾਂ ਦੇ ਪੋਤਰੇ ਗਏ, ਐਸੀਆਂ ਸ਼ਹਾਦਤਾਂ ਜੇ ਉਹਨਾਂ ਦੇ ਕਰਕੇ ਜੇ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ, ਤੁਸੀਂ ਮਾਣ ਮਹਿਸੂਸ ਕਰੋ ਕਿ ਤੁਸੀਂ ਉਸ ਧਰਤੀ ਤੇ ਹੋ ਜਿਸ ਧਰਤੀ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਆ। ਮੈਂ ਮਹਿਸੂਸ ਕਰਦਾ ਕਿ ਮੈਂ ਦੁਨੀਆ ਦਾ ਸਭ ਤੋਂ ਬਲੈਸਡ ਬੰਦਾ ਆ ਜਿਹਦਾ ਜਨਮ ਐਸੀ ਧਰਤੀ ਤੇ ਹੋਇਆ ਜਿਸ ਧਰਤੀ ਨੂੰ ਦਸਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਆ। ਸੋ ਮੇਰਾ ਰੁਜ਼ਗਾਰ, ਮੇਰਾ ਆਪਣਾਪਣ, ਮੇਰੇ ਲਾਭ ਕੌਮ ਤੋਂ ਉੱਪਰ ਨਹੀਂ ਹੈ। ਜੇ ਕੌਮ ਦਾ ਇਹ ਵੱਡਾ ਹੋ ਰਿਹਾ, ਦੁਨੀਆ ਦੇ ਨਕਸ਼ੇ ਤੇ ਨਾਮ ਜਾਏਗਾ। ਤੁਸੀਂ ਚਿਕਨ ਬਾਹਰ ਵੇਚ ਲਓ, ਜ਼ਰੂਰੀ ਨਹੀਂ ਕਿ ਉਸ ਵਰਲਡ ਚਿਕਨ ਵੇਚਣਾ, ਸ਼ਰਾਬ ਵੇਚਣੀ, ਸਿਗਰਟਾਂ ਵੇਚਣੀਆਂ, ਇਹ ਕੋਈ ਐਕਸਕਿਊਜ਼ ਨਹੀਂ ਹੈ ਕਿ ਤੁਹਾਨੂੰ ਪਵਿੱਤਰ ਸ਼ਹਿਰ ਦਾ ਦਰਜਾ ਚੰਗਾ ਨਹੀਂ ਲੱਗਦਾ। ਉਹਨਾਂ ਨੇ ਨਹੀਂ ਕੰਮ ਕਰਨਾ, ਉਹ ਉਹਨਾਂ ਦੀ ਮਰਜ਼ੀ ਹੈ।
ਪਰ ਦੇਖੋ ਜੀ, ਇਸੇ ਸਵਾਲ ਵਿੱਚ ਐਡ ਔਨ ਕਰਦੇ ਹਾਂ ਕਿ ਉਹਨੇ ਕਿਹਾ ਵੀ ਕੁਝ ਦਾਇਰਾ ਫਿਕਸ ਕੀਤਾ ਜਾਵੇ, ਪਰ ਪੂਰੀ ਜਿਹੜੀ ਕਿ ਉਹ ਵਰਲਡ ਸਿਟੀ ਨਾ ਕੀਤੀ ਜਾਵੇ, ਕੁਝ ਦਾਇਰਾ ਫਿਕਸ ਕੀਤਾ ਜਾਵੇ।
ਵਾਲ ਸਿਟੀ ਨੂੰ ਨਾ ਕੀਤਾ ਜਾਵੇ। ਕਿਉਂਕਿ ਕਈ ਕਈ ਪੰਜਾਹ ਉਹਨਾਂ ਦਾ ਇਹ ਵੀ ਕਹਿਣਾ ਕਿ ਪੰਜਾਹ ਪੰਜਾਹ ਸਾਲ ਹੋ ਚੁੱਕੇ ਨੇ।
ਇਹ ਜਿਹੜੀ ਵਰਲਡ ਸਿਟੀ ਹੈ ਨਾ, ਨਹੀਂ ਨਹੀਂ, ਦੇਖੋ ਪੰਜਾਹ ਹੋ ਗਏ, ਸੌ ਹੋ ਗਏ, ਇਹ ਗੁਰੂ ਸਾਹਿਬ ਦੀ, ਇਹ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਹੈ। ਜਿੰਨਾ ਵਰਲਡ ਸਿਟੀ ਉਹਨਾਂ ਨੇ ਵਸਾਇਆ ਸੀ, ਉਹਦੇ ਤੇ ਜ਼ਰੂਰ ਲਾਗੂ ਹੋਏਗਾ, ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਇਹ ਸਰਕਾਰ ਦਾ ਫੈਸਲਾ ਆ, ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਇਹਦੇ ਤੇ ਫੈਸਲਾ ਲਿਆ। ਇਹ ਬਹੁਤ ਜਲਦ ਜਿਹੜੇ ਆ ਐਡਮਿਨਿਸਟ੍ਰੇਸ਼ਨ ਆ, ਇਹਨੂੰ ਲਾਗੂ ਕਰਾਏਗੀ।
ਇੱਕ ਸਰ, ਜਿਹੜਾ ਚਲਾਨ ਜਿਹੜੇ ਆਪਣੇ ਕਟੁੰਬਾ ਐਕਟ ਦੇ ਤਹਿਤ ਕੱਟੇ ਜਾਂਦੇ ਬੀੜੀ ਸਿਗਰਟ ਦੇ ਜਾਂ ਪਾਨ ਦੇ ਵੀ, ਤੇ ਉਹ ਐਕਟਾਂ ਵਿੱਚ ਥੋੜ੍ਹੀ ਸਖਤੀ ਹੋਣ ਦਾ ਕੋਈ ਕਾਰਨ?
ਸਰ, ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਹੈ, ਮੈਂ ਪਤਾ ਕਰਕੇ ਤੁਹਾਨੂੰ ਦੱਸ ਦਾਂਗਾ।
ਠੀਕ, ਸ਼ੁਕਰੀਆ।